ਉਹਨੇ ਬਾਣਾ ਪਾ ਲਿਆ ਬਾਬਾ ਜੀ ਵਰਗਾ, ਬਾਬਾ ਜੀ ਵਰਗਾ, ਤੇ ਜੇ ਕੋਈ ਸਰੋਪਾ ਦਿੰਦਾ ਉਹਨੂੰ ਐਂ ਕਰਕੇ ਵਲੇਟ ਕੇ ਤੇ ਐਂ ਫੋਟੋ ਲੱਗੀ ਹੁੰਦੀ। ਉਹ ਕਹਿੰਦਾ ਮੈਂ ਪੰਥਕ ਆ। ਉਹ ਯਾਰ ਅਜੇ ਤੱਕ ਤਾਂ ਬਾਬਾ ਜੀ ਤੋਂ ਵੀ ਕੋਈ ਨਾ ਕੋਈ ਕਿਤੇ ਨਾ ਕਿਤੇ, ਕਿਉਂਕਿ ਗੁਰੂ ਵਾਲਾ ਬਣਨ ਲਈ ਤਾਂ ਬਹੁਤ ਵੱਡੀਆਂ ਕੁਰਬਾਨੀਆਂ ਦੇਣੀਆਂ ਪੈਂਦੀਆਂ ਨੇ। ਉਹ ਯਾਰ ਪਿਛੋਕੜ 'ਚ ਤਾਂ ਚਿੱਟਾ ਪੀਂਦੇ ਦਿਸਦੇ ਹੋ, ਪਿਛੋਕੜ 'ਚ ਤਾਂ ਕੁੜੀਆਂ ਨਾਲ ਗੱਲਾਂ ਕਰਦੇ ਦਿਸਦੇ ਹੋ, ਅੱਜ ਤੁਸੀਂ ਕਹਿੰਦੇ ਅਸੀਂ ਪੰਥ ਵਾਲੇ ਆ। ਆਹ ਪਰਚੇ ਹੋਏ ਆ। ਮੈਨੂੰ ਇੱਕ ਗੱਲ ਦੱਸੀ ਪ੍ਰਧਾਨ, ਤੇਰੇ ਤੇ ਪਰਚਾ ਆਇਆ, ਤੂੰ ਕਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਥਾਣੇ ਲੈ ਕੇ ਗਿਆ? ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਆਸ਼ੀਰਵਾਦ ਲੈ ਕੇ ਤੁਰੀਦਾ, ਚਾਹੇ ਕਤਲ ਦਾ ਪਰਚਾ ਹੋ ਜੇ ਬਾਬੇ ਅੱਗੇ ਅਰਦਾਸ ਕਰਕੇ ਤੁਰੀਦਾ ਕਿ ਬਾਬਾ ਤੇਰਾ ਨਾਂ ਲੈ ਕੇ ਤੁਰਿਆ, ਤੇਰਾ ਓਟ ਆਸਰਾ ਲੈ ਕੇ ਤੁਰਿਆ ਤੇ ਕੰਮ ਫਤਿਹ ਕਰੀ। ਕਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਲੈ ਕੇ ਨਹੀਂ ਗਏ ਥਾਣਿਆਂ 'ਚ। ਪਹਿਲਾਂ ਮੋਦੀ ਨਾਲ ਗਲਤੀ, ਫਿਰ ਕੇਜਰੀਵਾਲ ਕਰਕੇ ਗਲਤੀ, ਤੇ ਜੇ ਐਤਕੀ ਆ ਮੜਾਸੇ ਵਾਲੇ ਨਾਲ ਗਲਤੀ ਕਰ ਲਈ, ਫਿਰ ਵੇਖਿਓ ਤੁਹਾਡਾ ਹਾਲ ਕੀ ਹੁੰਦਾ। ਫਿਰ ਜਵਾਕ ਨਹੀਂ ਆਪਣੇ ਰਹਿੰਦੇ, ਫਿਰ ਜਵਾਕ ਤਾਂ ਸਿਵਿਆਂ ਚੋਂ ਮਿਲਣਗੇ ਇਸ ਹਿਸਾਬ ਨਾਲ। ਤੁਹਾਡੇ ਕੰਡਾ ਚੁੱਭਿਆ ਕਰੂ ਤੇ ਜੀਰੇ ਨੂੰ ਦੁੱਖ ਹੋਇਆ ਕਰੂ ਹੁੰਦਾ, ਪਰ ਤਕੜੇ ਹੋ ਜਾਓ, ਜੀਰੇ ਦੀ ਸਰਕਾਰ ਜੀਰੇ ਦੀ ਦਰੀ ਆ। ਮੈਂ ਚੀਕਾਂ ਕਢਾ ਦੇਣਾ ਅਫਸਰਾਂ ਦੀਆਂ ਜੇ ਮੇਰੇ ਕਿਸੇ ਵਰਕਰ ਵੱਲ ਵੀ ਕੋਈ ਵੇਖੇ। ਔਰ ਜਿੱਥੇ ਕਹੋਗੇ ਜਿੱਥੇ ਲੱਤ ਕੱਢਤੀ, ਮੇਰੇ ਬਾਪੂ ਦਾ ਵੀ ਰਿਕਾਰਡ ਸੀ ਤੇ ਮੇਰਾ ਵੀ ਰਿਕਾਰਡ ਹੈ, ਲੱਤ ਵੱਢੀ ਤਾਂ ਜਾ ਸਕਦੀ ਹੈ ਪਰ ਲੱਤ ਪੱਟੀ ਨਹੀਂ ਜਾ ਸਕਦੀ ਹੈ। ਆ ਇੱਕ ਵਿਰਸਾ ਵਲਟੋਹਾ, ਉਹ ਕਹਿੰਦਾ ਆਪਦੇ ਆਪ ਨੂੰ ਮੈਂ ਪੰਥਕ ਆ, ਉਤੋਂ ਉਹਨੇ ਵਿਧਾਨ ਸਭਾ 'ਚ ਕਿਹਾ ਮੈਂ ਅੱਤਵਾਦੀ ਆ, ਉਤੋਂ ਇਹ ਕਹਿੰਦਾ ਮੈਂ ਜੇਲ੍ਹ ਕੱਟੀ ਆ, ਉਤੋਂ ਚੌਥੀ ਗੱਲ ਇੱਕ ਹੋਰ ਭੈਣੇ ਕਹਿਤੀ, ਉਹ ਕਹਿੰਦਾ ਵੀਰੋ ਮੇਰੇ ਤੋਂ ਘਟੀਆ ਬੰਦਾ ਹੀ ਕੋਈ ਨਹੀਂ। ਵਿਰਸਾ ਵਲਟੋਹਾ ਕਹਿੰਦਾ ਬਈ ਜੇ ਤੇਰੇ ਤੋਂ ਘਟੀਆ ਬੰਦਾ ਕੋਈ ਨਹੀਂ ਤੇ ਜਿਹੜਾ ਤੈਨੂੰ ਵੋਟ ਪਾਊਗਾ ਤੇ ਉਦੋਂ ਵੀ ਗਿਆ। ਕੋਈ ਜ਼ਰੂਰੀ ਤਾਂ ਨਹੀਂਗਾ ਕਿ ਇਹਨਾਂ ਦੇ ਗੁਰੂ ਦੇ ਸਿੱਖ ਬਣਨਾ। ਮੈਂ ਕਹਿੰਦਾ ਹੋ ਸਕਦਾ ਜਿਹੜਾ ਬੰਦਾ ਕੇਸ ਕਤਲ ਕਰਦਾ ਉਹਨੂੰ ਪੰਜ ਬਾਣੀਆਂ ਕੰਠ ਹੋਣ ਤੇ ਮੇਰੇ ਵਰਗੇ ਨੂੰ ਜਪਜੀ ਸਾਹਿਬ ਨਾ ਪੜ੍ਹਨਾ ਆਉਂਦਾ ਹੋਵੇ। ਔਰ ਮੈਂ ਇੱਕ ਗੱਲ ਕਹਿੰਦਾ, ਵਿਰਸਾ ਸਿਆਂ ਤੂੰ ਆਪਦੇ ਆਪ ਨੂੰ ਪੰਥਕ ਨਾ ਕਿਹਾ ਕਰ, ਪੰਥਕ ਨਹੀਂਗਾ ਤੂੰ, ਤੂੰ ਲਟੇਰਾ ਏ ਲਟੇਰਾ। ਔਰ ਜਿਹੜਾ ਬੰਦਾ ਆਪਦੇ ਆਪ ਨੂੰ ਪੰਥਕ ਕਹਿੰਦਾ, ਪੰਥਕ ਦਾ ਮਤਲਬ ਆ ਖਾਲਸਾ, ਖਾਲਸੇ ਦਾ ਮਤਲਬ ਆ ਖਾਲਸ, ਖਾਲਸੇ ਦਾ ਮਤਲਬ ਆ ਪਿਓਰ। ਔਰ ਜਿਹੜਾ ਬੰਦਾ ਪਿਓਰ ਆ, ਖਾਲਸਾ ਖਾਲਸਾ, ਉਹ ਘਟੀਆ ਨਹੀਂ ਹੋ ਸਕਦਾ। ਗੁਰੂ ਦਾ ਸਿੱਖ ਨਹੀਂ ਕਿਤੇ ਘਟੀਆ ਹੋ ਸਕਦਾ। ਆਪਦੇ ਆਪ ਨੂੰ ਪੰਥਕ ਕਹਿਣਾ ਤੇ ਸਿੱਖ ਕਹਿਣਾ ਛੱਡ ਦੇ, ਤੂੰ ਬਹਿਰੂਪੀਆ ਹੈ। ਤੇ ਤੁਹਾਡਾ ਪੁੱਤਰ ਤੁਹਾਡੇ ਨਾਲ ਇੱਕ ਹੀ ਵਾਅਦਾ ਕਰਦਾ। ਅੱਜ ਮੈਂ ਪਿੰਡ ਪਿੰਡ ਜਾਣਾ, ਅੱਜ ਮਾਵਾਂ ਰੋਂਦੀਆਂ ਨੇ। ਮੈਂ ਚੀਮੇ ਪਿੰਡ ਗਿਆ, ਚੀਮੇ ਪਿੰਡ ਜਿੱਥੋਂ ਦਾ ਸੋਨੂ ਚੀਮਾ ਮਾਰਿਆ ਗੈਂਗਸਟਰਾਂ ਨੇ, ਉੱਥੇ ਮਾਵਾਂ ਰੋਈਆਂ। ਮੇਰੇ ਕੋਲ ਦਲਵੀਰ ਕੌਰ ਮਾਂ ਰੋਈ, ਉਹ ਕਹਿਣ ਲੱਗੀ ਮੇਰਾ ਪੁੱਤਰ ਟੀਕਾ ਲਾ ਕੇ ਮਰ ਗਿਆ। ਕਹਿੰਦੀ ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਗਲੀਆਂ ਨਾਲੀਆਂ ਗਰਾਊਂਡ ਸਕੂਲ ਕੁਛ ਨਹੀਂ ਚਾਹੀਦਾ। ਕਹਿੰਦੀ ਸਾਡੇ ਪੰਜਾਬੀਆਂ ਦੇ ਪੁੱਤ ਬਚਾ ਲਾ, ਜੇ ਬਚਾ ਸਕਦਾ ਨਹੀਂ ਤੇ ਇੱਕ ਇੱਕ ਮੁੰਡਾ ਸਾਰੇ ਮਰ ਜਾਣੇ ਆ ਟੀਕੇ ਲਾ ਲਾ ਕੇ। ਕਹਿੰਦੇ ਸਾਡੇ ਪਿੰਡ ਕੁੜੀਆਂ ਨੇ ਜਿਹੜੀਆਂ ਪੰਜ ਪੰਜ ਛੇ ਛੇ ਸਾਲ ਦੀਆਂ ਚਿੱਟਾ ਵੇਚਦੀਆਂ ਨੇ, ਅੱਜ ਬੱਚਿਆਂ ਤੋਂ ਚਿੱਟਾ ਵਿਕਾਉਣ ਲੱਗ ਪਏ। ਕੌਣ ਵਿਕਾਉਂਦਾ? ਸਰਕਾਰਾਂ ਵਿਕਾਉਂਦੀਆਂ ਨੇ। ਮੈਂ ਐਮਐਲਏ ਹੁੰਦਿਆਂ ਵੀ ਰੌਲਾ ਪਾਇਆ ਸੀ, ਇਹ ਸਰਕਾਰਾਂ ਵਿਕਾਉਂਦੀਆਂ ਨੇ। ਔਰ ਚਿੱਟਾ ਆਉਂਦਾ ਕਿੱਥੋਂ ਆ ਬਈ? ਸਭ ਤੋਂ ਵੱਧ ਬਦਨਾਮ ਮਾਝੇ ਨੂੰ ਕੀਤਾ ਗਿਆ, ਕਿਉਂਕਿ ਚਿੱਟਾ ਬਾਰਡਰ ਤੋਂ ਆਉਂਦਾ। ਮੇਰੇ ਸਹੁਰੇ ਨੌਸ਼ਹਿਰੇ ਢਾਲੇ ਨੇ ਬਾਬਾ ਨਿਰਮਲ ਸਿੰਘ ਜੀ, ਔਰ ਮੈਂ ਇਹ ਗੱਲ ਕਹਿਣਾ, ਉਹ ਜਿਹੜੀ ਤਾਰ ਆ ਉਹਤੇ ਬੀਐਸਐਫ ਦਾ ਪਹਿਰਾ ਹੈ। ਜੇ ਬੀਐਸਐਫ ਚਾਹਵੇ ਤੇ ਮੱਖੀ ਨਹੀਂ ਟੱਪ ਸਕਦੀ। ਮੱਖੀ ਟੱਪ ਸਕਦੀ ਆ ਬਈ? ਮੱਖੀ ਨਹੀਂ ਟੱਪ ਸਕਦੀ। ਔਰ ਤੁਹਾਡੇ ਨਾਲ ਵਾਅਦਾ ਕਰਕੇ ਚੱਲਿਆ ਪੁੱਤਰ ਤੁਹਾਡਾ, ਜੇ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ ਸਕਦਾ ਹੈ ਤੁਹਾਡੀਆਂ ਅਰਦਾਸਾਂ ਤੇ, ਤੇ ਤੁਹਾਡੇ ਨਾਲ ਵਾਅਦਾ ਕਰਦਾ ਖਾਲੜੇ ਦਾ ਬਾਰਡਰ ਖੁਲਾਵਾਂਗਾ, ਵਪਾਰ ਚਲਾਵਾਂਗਾ ਤੇ ਚਿੱਟਾ ਬੰਦ ਕਰਾਵਾਂਗਾ। ਵਾਅਦਾ ਹੈ ਤੁਹਾਡੇ ਨਾਲ। ਪਰ ਪੁੱਤਰ ਤੁਹਾਡਾ ਤੁਹਾਡੀ ਲੜਾਈ ਲੜ ਸਕਦਾ ਹੈ। ਆ ਤੁਹਾਡੇ ਕੋਲ ਲੀਡਰ ਆਉਣਗੇ, ਆ ਜਿਹੜਾ ਆਮ ਆਦਮੀ ਪਾਰਟੀ ਦਾ ਲੀਡਰ, ਮੈਂ ਪੱਟੀ ਚਲਾ ਗਿਆ ਵੀਰੋ, ਪੱਟੀ, ਇਹ ਪੱਟੀ ਦਾ ਰਹਿਣ ਵਾਲਾ ਹੈ। ਇਹ ਕਹਿੰਦਾ ਮੈਂ ਬੜਾ ਪੰਥਕ ਆ। ਤਾਂ ਚੇਅਰਮੈਨ ਸਾਹਿਬ ਉਹ ਮੈਨੂੰ ਕਹਿਣ ਲੱਗੇ, ਉਹ ਕਹਿੰਦੇ ਇਹਨੂੰ ਪੱਗ ਨਹੀਂ ਬੰਨਣੀ ਆਉਂਦੀ, ਲਾਲਜੀਤ ਭੁੱਲਰ ਨੂੰ ਪੱਗ ਅਠਾਰਾਂ ਹਜ਼ਾਰ ਤੇ ਬੰਦਾ ਰੱਖਿਆ ਇਹਨੇ ਪੱਗ ਬੰਨਣ ਲਈ, ਅਠਾਰਾਂ ਹਜ਼ਾਰ ਤੇ। ਉਹ ਜਿਹਨੂੰ ਪੱਗ ਨਹੀਂ ਬੰਨਣੀ ਆਉਂਦੀ, ਉਹ ਤੁਹਾਡੀ ਪੱਗ ਦੀ ਲਾਜ ਕਿੱਥੇ ਰੱਖੂ ਦੱਸੋ ਏ, ਜਿਹਨੂੰ ਆਪ ਨਹੀਂ ਬੰਨਣੀ ਆਉਂਦੀ। ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਮੈਂ ਕਹਿੰਦਾ ਯਾਰ ਪੱਗ ਬੰਨੋ, ਪਰ ਪੱਗ ਭਗਵੰਤ ਮਾਨ ਵਾਲੀ ਨਾ ਬੰਨੋ। ਇਹ ਪੱਗਾਂ ਅਸੀਂ ਸਿਰ ਦੇ ਕੇ ਲਈਆਂ ਨੇ, ਇਹ ਪੱਗ ਦੀ ਕਦਰ ਕਰੋ। ਭਗਵੰਤ ਮਾਨ ਨੇ ਬੇਅਦਬੀ ਕੀਤੀ, ਬਠਿੰਡੇ ਰੋਡ ਸ਼ੋਅ 'ਚ ਪਾਣੀ ਪੀ ਲਿਆ ਭੈਣੇ ਬੋਤਲ ਨਾਲ ਵੀਰੋ, ਪਾਣੀ ਪੀ ਕੇ ਜੂਠਾ ਪਾਣੀ ਸਿਰ 'ਚ ਪਾਇਆ ਉਹਨੇ, ਜੂਠਾ ਪਾਣੀ। ਇਹ ਭਗਤ ਸਿੰਘ ਦੇ ਵਾਰਸ ਨੇ। ਆ ਦੂਜੀ ਗੱਲ, ਐਮਐਲਏ ਪੱਟੀ ਜਿਹੜਾ ਕੈਂਡੀਡੇਟ ਆ ਭੁੱਲਰ, ਉਹ ਮੈਨੂੰ ਕਹਿਣ ਲੱਗੇ ਪੱਟੀ ਵਾਲੇ, ਕਹਿੰਦੇ ਸਾਡੇ ਚਿੱਟਾ ਬੜਾ ਹੈ। ਮੈਂ ਕਿਹਾ ਭੁੱਲਰ ਨੂੰ ਕਹੋ ਖਤਮ ਕਰੇ। ਕਹਿੰਦੇ ਭੁੱਲਰ ਤਾਂ ਦਿਨ ਰਾਤ ਜ਼ੋਰ ਲਾਈ ਜਾਂਦਾ। ਮੈਂ ਕਿਹਾ ਕਿੰਨੇ ਫੜੇ ਆ ਚਿੱਟੇ ਵਾਲੇ? ਕਹਿੰਦੇ ਇਹਦੇ ਅੱਗੇ ਮੋਟਰਸਾਈਕਲ ਨਹੀਂ ਛੁੱਟਦਾ, ਤੁਸੀਂ ਚਿੱਟੇ ਵਾਲੇ ਦੀ ਗੱਲ ਕਰਦੇ ਹੋ, ਫੜਦੇ ਆ। ਤੇ ਮੈਂ ਕਿਹਾ ਫਿਰ ਖਤਮ ਕਿਵੇਂ ਹੋਊਗਾ ਬਈ? ਕਹਿੰਦੇ ਦਿਨ ਰਾਤ ਪੀਤੀ ਜਾਂਦਾ, ਦਿਹਾੜੀ 'ਚ ਤਿੰਨ ਤਿੰਨ ਚਾਰ ਚਾਰ ਵਾਰੀ ਪੀਂਦਾ, ਪਰ ਮੁੱਕਦਾ ਨਹੀਂਗਾ।
ਇਸ ਕਰਕੇ ਭਰਾਓ, ਜਿਹੜਾ ਆਪ ਚਿੱਟਾ ਪੀਂਦਾ ਹੋਵੇ, ਜਿਹੜੇ ਘਰ ਦਾ ਮੁਖੀਆ ਮਾੜਾ ਹੋਵੇ, ਉਹ ਕਿਵੇਂ ਤੁਹਾਨੂੰ ਸੁਧਾਰ ਸਕਦਾ? ਮੈਂ ਕਿਹਾ ਡੋਪ ਟੈਸਟ ਹੋਣਾ ਚਾਹੀਦਾ, ਮੇਰਾ ਕਰਾਓ, ਮੈਂ ਕਰਾਉਣ ਨੂੰ ਤਿਆਰ ਹਾਂ ਤੇ ਕਰਾਇਆ ਵੀ ਏ। ਸੁਖਬੀਰ ਬਾਦਲ ਭੱਜ ਗਿਆ ਸੀ, ਪਰ ਜੀਰੇ ਨੇ ਡੋਪ ਟੈਸਟ ਕਰਾਇਆ। ਮੈਂ ਅੱਜ ਵੀ ਕਹਿੰਦਾ ਡੋਪ ਟੈਸਟ ਕਰਾਓ, ਮੇਰਾ ਕਰਾਓ, ਵਿਰਸੇ ਵਲਟੋਹੇ ਦਾ ਕਰਾਓ, ਲਾਲਜੀਤ ਭੁੱਲਰ ਦਾ ਕਰਾਓ, ਫੁੱਲ ਵਾਲੇ ਦਾ ਕਰਾਓ, ਇੱਕ ਆ ਯਾਦ ਫਿਰਦਾ ਇਹਦੇ ਭਰਾ ਦਾ ਕਰਾਓ, ਭਰਾ ਦਾ ਫਿਰ ਦੱਸੂਗਾ ਕਿ ਨਸ਼ਾ ਕੌਣ ਛੱਡਦਾ ਤੇ ਕੌਣ ਕਰਨਾ ਤੇ ਲੜਾਈ ਲੜਨੀ ਪਊ। ਔਰ ਮੇਰੇ ਨਾਲ ਉਹ ਨਾ ਕਰਿਓ ਜਿਹੜੀ ਅੱਗੇ ਕੀਤੀ। ਮੈਂ ਜਿਹੜੇ ਪਿੰਡ ਜਾਇਆ ਕਰਾਂ ਭੈਣੇ, ਉਹ ਕਹਿਣ ਤੈਨੂੰ ਐਮਐਲਏ ਬਣਾਇਆ, ਤੂੰ ਕਹਿੰਦਾ ਸੀ ਮੈਂ ਚਿੱਟਾ ਬੰਦ ਕਰੂੰ। ਮੈਂ ਸਰਪੰਚਾਂ ਦੀ ਸਟੇਜ ਤੇ ਬੋਲਿਆ, ਮੈਂ ਕਿਹਾ ਮੈਂ ਕਿਹਾ ਕੈਪਟਨ ਸਾਹਿਬ ਤੁਸੀਂ ਝੂਠ ਬੋਲ ਰਹੇ ਹੋ, ਚਿੱਟਾ ਖਤਮ ਨਹੀਂ ਹੋਇਆ, ਇਹ ਪੁਲਿਸ ਵਿਕਾਉਂਦੀ ਏ ਕਾਲੀਆਂ ਭੇਡਾਂ। ਤੇ ਬਾਈ ਜਿੱਦਣ ਤਾਂ ਮੈਂ ਬੋਲ ਪਿਆ, ਚਾਰ ਪੰਜ ਦਿਨ ਮੈਨੂੰ ਕੈਨੇਡਾ ਅਮਰੀਕਾ ਵਾਲਿਆਂ ਨੇ ਲਹੂ ਪੀ ਲਿਆ। ਜੱਟਾ ਨਜ਼ਾਰਾ ਲਿਆਦਾ, ਤੇਰੇ ਵਰਗਾ ਤਾਂ ਪੁੱਤਰ ਹੀ ਨਹੀਂ ਜੰਮ ਸਕਦਾ, ਅਸੀਂ ਤਾਂ ਆਪਦੇ ਜਵਾਕ ਦਾ ਨਾਂ ਹੀ ਕੁਲਬੀਰ ਰੱਖਣਾ। ਤੇ ਮੈਂ ਕਿਹਾ ਤੁਹਾਡਾ ਸਾਥ ਦੇਣ ਨੂੰ ਧੰਨਵਾਦ। ਤੇ ਬਾਪੂ ਜਿੱਦਣ ਮੈਨੂੰ ਕੈਪਟਨ ਨੇ ਸਸਪੈਂਡ ਕਰਤਾ, ਸਾਲਾ ਸਾਡਾ ਘਰ ਤਾਂ ਇਹ ਹੋ ਗਿਆ ਜਿਵੇਂ ਮਰਗ ਹੋਈ ਹੁੰਦੀ, ਸਾਡੇ ਘਰੇ ਹੀ ਨਾ ਕੋਈ ਆਇਆ। ਲੋਕ ਤਾਕਤ ਨਾਲ ਜੁੜਿਆ, ਪਰ ਮੈਂ ਲੋਕਾਂ ਨਾਲ ਜੁੜਿਆ। ਮੇਰਾ ਇਹ ਵਾਅਦਾ ਹੈ ਤੁਹਾਡੇ ਨਾਲ, ਤੁਹਾਡੇ ਕੰਡਾ ਚੁੱਭਿਆ ਕਰੂ ਤੇ ਜੀਰੇ ਨੂੰ ਦੁੱਖ ਹੋਇਆ ਕਰੂ ਹੁੰਦਾ, ਪਰ ਤਕੜੇ ਹੋ ਜਾਓ, ਜੀਰੇ ਦੀ ਸਰਕਾਰ ਜੀਰੇ ਦੀ ਦਰੀ ਆ। ਮੈਂ ਚੀਕਾਂ ਕਢਾ ਦੇਣਾ ਅਫਸਰਾਂ ਦੀਆਂ ਜੇ ਮੇਰੇ ਕਿਸੇ ਵਰਕਰ ਵੱਲ ਵੀ ਕੋਈ ਵੇਖੇ। ਅੱਜ ਸਾਡੇ ਇੱਕ ਸਰਪੰਚ ਦੇ ਪਰਚਾ ਦਿੱਤਾ, ਇਲੈਕਸ਼ਨ ਤੋਂ ਵਿਹਲਾ ਹੋ ਜਾਂਦੇ ਹੋ, ਕੈਂਸਲ ਮੈਂ ਕਰਾ ਕੇ ਦਊਂਗਾ, ਮੇਰਾ ਵਾਅਦਾ ਉਹ ਸਰਪੰਚ ਦੇ ਨਾਲ, ਨਹੀਂ ਕਿਸੇ ਤੋਂ ਹੋਇਆ ਮੈਂ ਕਰਾ ਕੇ ਦਊਂਗਾ, ਮੈਨੂੰ ਕਰਾਉਣਾ ਦਾ ਪਰਚਾ ਕੈਂਸਲ। ਜਿੰਨੇ ਜਿੰਨੇ ਜੀਰੇ ਨਾਲ ਉਹ ਇੱਕ ਇੱਕ ਝੋਲਾ ਹੁੰਦਾ ਸੀ। ਆ ਹੁਣੇ ਜਾ ਕੇ ਗੱਡੀ ਮੇਰੀ ਚ ਵੇਖ ਲਓ, ਤਿੰਨ ਚਾਰ ਸੂਟ ਪਏ ਹੋਣਗੇ। ਧੰਨਵਾਦ ਜੀ, ਤਿੰਨ ਚਾਰ ਸੂਟ ਪਏ ਹੋਣਗੇ। ਔਰ ਜਿੱਥੇ ਕਹੋਗੇ, ਜਿੱਥੇ ਲੱਤ ਕੱਢਤੀ, ਮੇਰੇ ਬਾਪੂ ਦਾ ਵੀ ਰਿਕਾਰਡ ਸੀ ਤੇ ਮੇਰਾ ਵੀ ਰਿਕਾਰਡ ਹੈ, ਲੱਤ ਵੱਢੀ ਤਾਂ ਜਾ ਸਕਦੀ ਹੈ ਪਰ ਲੱਤ ਪੱਟੀ ਨਹੀਂ ਜਾ ਸਕਦੀ ਉੱਥੇ। ਇਸ ਕਰਕੇ ਭਰਾਓ, ਆ ਇੱਕ ਵਿਰਸਾ ਵਲਟੋਹਾ, ਉਹ ਕਹਿੰਦਾ ਆਪਦੇ ਆਪ ਨੂੰ ਮੈਂ ਪੰਥਕ ਆ, ਉਤੋਂ ਉਹਨੇ ਵਿਧਾਨ ਸਭਾ 'ਚ ਕਿਹਾ ਮੈਂ ਅੱਤਵਾਦੀ ਆ, ਉਤੋਂ ਇਹ ਕਹਿੰਦਾ ਮੈਂ ਜੇਲ੍ਹ ਕੱਟੀ ਆ, ਉਤੋਂ ਚੌਥੀ ਗੱਲ ਇੱਕ ਹੋਰ ਭੈਣੇ ਕਹਿਤੀ, ਉਹ ਕਹਿੰਦਾ ਵੀਰੋ ਮੇਰੇ ਤੋਂ ਘਟੀਆ ਬੰਦਾ ਹੀ ਕੋਈ ਨਹੀਂ। ਵਿਰਸਾ ਵਲਟੋਹਾ ਕਹਿੰਦਾ ਬਈ ਜੇ ਤੇਰੇ ਤੋਂ ਘਟੀਆ ਬੰਦਾ ਕੋਈ ਨਹੀਂ ਤੇ ਜਿਹੜਾ ਤੈਨੂੰ ਵੋਟ ਪਾਊਗਾ ਉਹ ਤਾਂ ਉਦੋਂ ਵੀ ਗਿਆ, ਉਹ ਤਾਂ ਉਦੋਂ ਵੀ ਗਿਆ। ਔਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵਿਰਸਾ ਵਲਟੋਹੇ ਨੂੰ, ਅੱਜ ਆ ਬਾਬਾ ਜੀ ਬੈਠੇ ਨੇ, ਬਾਬਾ ਜੀ ਆਇਓ ਦੋ ਮਿੰਟ। ਇੱਕ ਬਾਬਾ ਜੀ ਪਰਮਜੀਤ ਜੀ ਨੇ ਇੱਧਰ ਅੱਗੇ ਆਏ, ਬੁਰੇ ਸਾਹਿਬ ਤੋਂ ਇੱਧਰ ਹੋ। ਆ ਬਾਬਾ ਜੀ ਨੇ, ਇਹ ਪੂਰਨ ਗੁਰਸਿੱਖ ਨੇ, ਆ ਬਾਬਾ ਬਿੱਲਾ ਜੀ ਆ ਗਏ।
ਇਹ ਵੀ ਰੱਬ ਨਾਲ ਜੋੜਦੇ ਨੇ। ਕੋਈ ਜ਼ਰੂਰੀ ਤਾਂ ਨਹੀਂਗਾ ਕਿ ਇਹਨਾਂ ਦੇ ਗੁਰੂ ਦੇ ਸਿੱਖ ਬਣਨਾ। ਮੈਂ ਕਹਿੰਦਾ ਹੋ ਸਕਦਾ ਜਿਹੜਾ ਬੰਦਾ ਕੇਸ ਕਤਲ ਕਰਦਾ ਉਹਨੂੰ ਪੰਜ ਬਾਣੀਆਂ ਕੰਠ ਹੋਣ ਤੇ ਮੇਰੇ ਵਰਗੇ ਨੂੰ ਜਪਜੀ ਸਾਹਿਬ ਨਾ ਪੜ੍ਹਨਾ ਆਉਂਦਾ ਹੋਵੇ, ਜਪਜੀ ਸਾਹਿਬ ਨਾ ਕਰਨਾ ਆਉਂਦਾ ਹੋਵੇ। ਔਰ ਮੈਂ ਇੱਕ ਗੱਲ ਕਹਿੰਦਾ, ਵਿਰਸਾ ਸਿਆਂ, ਤੂੰ ਆਪਦੇ ਆਪ ਨੂੰ ਪੰਥਕ ਨਾ ਕਿਹਾ ਕਰ। ਪੰਥਕ ਨਹੀਂਗਾ ਤੂੰ, ਤੂੰ ਲਟੇਰਾ ਏ ਲਟੇਰਾ। ਤੂੰ ਆਪਦੇ ਆਪ ਕਹਿੰਦਾ ਮੈਂ ਅੱਤਵਾਦੀ ਹਾਂ। ਔਰ ਜਿਹੜਾ ਬੰਦਾ ਆਪਦੇ ਆਪ ਨੂੰ ਪੰਥਕ ਕਹਿੰਦਾ, ਪੰਥਕ ਦਾ ਮਤਲਬ ਆ ਖਾਲਸਾ, ਖਾਲਸੇ ਦਾ ਮਤਲਬ ਆ ਖਾਲਸ, ਖਾਲਸੇ ਦਾ ਮਤਲਬ ਆ ਪਿਓਰ। ਔਰ ਜਿਹੜਾ ਬੰਦਾ ਪਿਓਰ ਆ, ਖਾਲਸਾ, ਖਾਲਸਾ, ਉਹ ਘਟੀਆ ਨਹੀਂ ਹੋ ਸਕਦਾ। ਗੁਰੂ ਦਾ ਸਿੱਖ ਨਹੀਂ ਕਿਤੇ ਘਟੀਆ ਹੋ ਸਕਦਾ। ਮੈਂ ਅੱਜ ਮੀਡੀਆ ਰਾਹੀਂ ਕਹਿਣਾ ਚਾਹੁੰਦਾ ਕਿ ਵਿਰਸਾ ਸਿੰਘ ਵਲਟੋਹਾ, ਆਪਦੇ ਆਪ ਨੂੰ ਪੰਥਕ ਕਹਿਣਾ ਤੇ ਸਿੱਖ ਕਹਿਣਾ ਛੱਡ ਦੇ, ਤੂੰ ਬਹਿਰੂਪੀਆ ਹੈ। ਆ ਇੱਕ ਬਈ ਫੁੱਲ ਵਾਲੇ ਆਏ ਆ, ਸਾਢੇ ਸੱਤ ਸੌ ਕਿਸਾਨ ਸ਼ਹੀਦ ਕਰਾਇਆ। ਅੱਜ ਸ਼ੁਭ ਕਰਨ ਭੁੱਲਦਾ ਨਹੀਂ ਜਿਹਦੇ ਗੋਲੀ ਮਾਰ ਕੇ ਮਾਰ ਦਿੱਤਾ। ਫੁੱਲ ਵਾਲਿਆਂ ਨੂੰ ਪਾਉਂਗੇ ਵੀ ਵੋਟਾਂ, ਵੜਨ ਨਾ ਦਿਓ। ਮੈਨੂੰ ਅੱਗੇ ਕੋਈ ਕਹਿੰਦਾ ਫੁੱਲ ਵਾਲਿਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ? ਮੈਂ ਕਿਹਾ ਦਿੱਲੀੋਂ ਫੁੱਲ ਲੈ ਕੇ ਤੁਰੇ ਸੀ ਤੇ ਸ਼ੰਭੂ ਬਾਰਡਰ ਤੇ ਕਿਸਾਨਾਂ ਨੇ ਡਾਂਗਾ ਮਾਰ ਮਾਰ ਕੇ ਪੱਤੀਆਂ ਝਾੜਤੀਆਂ, ਤਾਂ ਕੰਡਿਆਂ ਵਾਲੀ ਡੁੰਡੀ ਜੀ ਰਹਿ ਗਈ ਹੱਥ 'ਚ ਇਹਨਾਂ ਦੇ। ਔਰ ਇੱਕ ਹੋਰ ਆ ਗਿਆ, ਉਹਨੇ ਬਾਣਾ ਪਾ ਲਿਆ ਬਾਬਾ ਜੀ ਵਰਗਾ, ਬਾਬਾ ਜੀ ਵਰਗਾ, ਤੇ ਜੇ ਕੋਈ ਸਰੋਪਾ ਦਿੰਦਾ ਉਹਨੂੰ ਐਂ ਕਰਕੇ ਵਲੇਟ ਕੇ ਤੇ ਐਂ ਫੋਟੋ ਲੱਗੀ ਹੁੰਦੀ, ਲੱਗੀ ਹੈ ਨਾ। ਉਹ ਕਹਿੰਦਾ ਮੈਂ ਪੰਥਕ ਆ। ਉਹ ਯਾਰ ਅਜੇ ਤੱਕ ਤਾਂ ਬਾਬਾ ਜੀ ਤੋਂ ਵੀ ਕੋਈ ਨਾ ਕੋਈ ਕਿਤੇ ਨਾ ਕਿਤੇ, ਕਿਉਂਕਿ ਗੁਰੂ ਵਾਲਾ ਬਣਨ ਲਈ ਤਾਂ ਬਹੁਤ ਵੱਡੀਆਂ ਕੁਰਬਾਨੀਆਂ ਦੇਣੀਆਂ ਪੈਂਦੀਆਂ ਨੇ, ਬਹੁਤ ਵੱਡੀਆਂ। ਇਹ ਕਹਿੰਦੇ ਅਸੀਂ ਪੰਥ ਵਾਲੇ ਆ। ਬਾਈ ਜੇ ਤੁਸੀਂ ਪੰਥ ਵਾਲੇ ਹੋ ਤੇ ਪੰਥ ਵਾਲੇ ਐਂ ਤਾਂ ਨਹੀਂ ਬਣਿਆ ਜਾਂਦਾ। ਪੰਥ ਵਾਲੇ ਬਣਨ ਲਈ ਦੱਸੋ ਵੀ ਪਿਛੋਕੜ ਕੀ ਆ? ਉਹ ਯਾਰ ਪਿਛੋਕੜ 'ਚ ਤਾਂ ਚਿੱਟਾ ਪੀਂਦੇ ਦਿਸਦੇ ਹੋ, ਪਿਛੋਕੜ 'ਚ ਤਾਂ ਕੁੜੀਆਂ ਨਾਲ ਗੱਲਾਂ ਕਰਦੇ ਦਿਸਦੇ ਹੋ। ਅੱਜ ਤੁਸੀਂ ਕਹਿੰਦੇ ਅਸੀਂ ਪੰਥ ਵਾਲੇ ਆ। ਮੈਂ ਕਹਿੰਦਾ ਰਹੇ ਹੋ ਪੰਥ ਵਾਲੇ, ਮੈਂ ਨਹੀਂ ਕਹਿੰਦਾ। ਆ ਸਾਡੇ ਬੰਦਿਆਂ ਦੇ ਪਰਚੇ ਹੋਏ ਆ, ਕਿੰਨਿਆਂ ਦੇ ਪਰਚੇ ਹੋਏ ਬਈ? ਹੱਥ ਖੜੇ ਕਰਿਓ ਬਾਪੂ, ਮਾੜੇ ਜੇ ਖੜੇ ਹੋਇਓ ਜਿਨ੍ਹਾਂ ਜਿਨ੍ਹਾਂ ਦੇ ਪਰਚਾ ਹੋਇਆ। ਆਹ ਪਰਚੇ ਹੋਏ ਇਹਨਾਂ ਦੇ, ਇੱਥੇ ਆਓ ਮੇਰੇ ਕੋਲ, ਇਹਨਾਂ ਦੇ ਹੋਏ ਆ ਪਰਚੇ। ਤੁਸੀਂ ਬਹਿ ਜਾਓ ਯਾਰ, ਮਾੜਾ ਆ ਜਾ, ਮੁੜ ਕੇ ਮਗਰਲਿਆਂ ਨੂੰ ਸਵਾਦ ਜਿਹਾ ਨਹੀਂ ਆਉਂਦਾ। ਇੱਥੇ ਆਓ। ਆਹ ਪਰਚੇ ਹੋਏ ਆ। ਮੈਨੂੰ ਇੱਕ ਗੱਲ ਦੱਸੀ ਪ੍ਰਧਾਨ, ਤੇਰੇ ਤੇ ਪਰਚਾ ਆਇਆ, ਤੂੰ ਕਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਥਾਣੇ ਲੈ ਕੇ ਗਿਆ? ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਆਸ਼ੀਰਵਾਦ ਲੈ ਕੇ ਤੁਰੀਦਾ, ਚਾਹੇ ਕਤਲ ਦਾ ਪਰਚਾ ਹੋ ਜੇ, ਬਾਬੇ ਅੱਗੇ ਅਰਦਾਸ ਕਰਕੇ ਤੁਰੀਦਾ ਕਿ ਬਾਬਾ ਤੇਰਾ ਨਾਂ ਲੈ ਕੇ ਤੁਰਿਆ, ਤੇਰਾ ਓਟ ਆਸਰਾ ਲੈ ਕੇ ਤੁਰਿਆ ਤੇ ਕੰਮ ਫਤਿਹ ਕਰੀ। ਕਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਲੈ ਕੇ ਨਹੀਂ ਗਏ ਥਾਣਿਆਂ 'ਚ। ਜੇ ਤੁਹਾਡੇ ਚੋਂ ਕਿੰਨੇ ਲੋਕ ਚਾਹੁੰਦੇ ਨੇ ਉਨਾਨਵੇਂ ਤੇ ਨੱਬੇ ਵਾਲਾ ਮਾਹੌਲ ਕਿੰਨਿਆਂ ਨੇ ਵੇਖਿਆ? ਹੱਥ ਖੜੇ ਕਰਿਓ ਬਈ। ਮਾੜਾ ਕਾਲੇ ਦੌਰ ਕਾਲਾ ਦੌਰ ਠਾ ਠਾ ਠਾ, ਜਿਹੜਾ ਪੰਜ ਵਜੇ ਤੋਂ ਬਾਅਦ ਕਰਫਿਊ ਲੱਗਦਾ ਸੀ। ਪੁਰਾਣਿਆਂ ਵੇਖਿਆ, ਨਵਿਆਂ ਨਹੀਂ ਵੇਖਿਆ। ਨਵਿਆਂ ਨੇ ਤੇ ਫੇਸਬੁੱਕ ਹੀ ਵੇਖੀ ਆ। ਚਾਹੁੰਦੇ ਹੋ ਪੁਰਾਣੇ ਦਿਨ ਹੁਣ? ਲੋਕ ਅਮਨ ਤੇ ਸ਼ਾਂਤੀ ਚਾਹੁੰਦੇ ਨੇ, ਅਮਨ ਤੇ ਸ਼ਾਂਤੀ। ਵੋਟ ਤੁਸੀਂ ਸੋਚ ਸਮਝ ਕੇ ਪਾਉਣੀ ਹੈ, ਪਰ ਇਹ ਵੇਖ ਲਓ, ਜੇ ਕਿਤੇ ਪਹਿਲਾਂ ਮੋਦੀ ਨਾਲ ਗਲਤੀ, ਫਿਰ ਕੇਜਰੀਵਾਲ ਕਰਕੇ ਗਲਤੀ, ਤੇ ਜੇ ਐਤਕੀਂ ਆ ਮੜਾਸੇ ਵਾਲੇ ਨਾਲ ਗਲਤੀ ਕਰ ਲਈ, ਫਿਰ ਵੇਖਿਓ ਤੁਹਾਡਾ ਹਾਲ ਕੀ ਹੁੰਦਾ। ਫਿਰ ਜਵਾਕ ਨਹੀਂ ਆਪਣੇ ਰਹਿੰਦੇ, ਫਿਰ ਜਵਾਕ ਤਾਂ ਸਿਵਿਆਂ ਚੋਂ ਮਿਲਣਗੇ ਇਸ ਹਿਸਾਬ ਨਾਲ। ਔਰ ਕਾਂਗਰਸ ਪਾਰਟੀ ਇੱਕ ਬਚਾ ਸਕਦੀ ਆ। ਅੱਜ ਮੇਰਾ ਵਾਅਦਾ ਹੈ, ਅੱਜ ਉਹ ਬਾਹਾਂ ਖੜੀਆਂ ਕਰਿਓ। ਅੱਜ ਤੁਸੀਂ ਸਾਰੇ ਸੌ ਸੌ ਵੋਟ ਦੇ ਮਾਲਕ ਹੈਗੇ ਹੋ, ਹੈਗੇ ਹੁਣ ਕੋਈ ਝੂਠ ਤਾਂ ਨਹੀਂ? ਕਿਸੇ ਦੀ ਕਪੂਰਥਲੇ ਰਿਸ਼ਤੇਦਾਰੀ, ਕਿਸੇ ਦੀ ਸੁਲਤਾਨਪੁਰ, ਕਿਸੇ ਦੀ ਅੰਮ੍ਰਿਤ ਆਪਣਾ ਤਰਨਤਾਰਨ, ਕਿਸੇ ਦੀ ਬਾਬੇ ਬਕਾਲੇ, ਕਿਸੇ ਦੀ ਜੰਡਿਆਲੇ, ਕਿਸੇ ਦੀ ਪੱਟੀ, ਕਿਸੇ ਦੀ ਖੇਮਕਰਨ, ਤਰਨਤਾਰਨ, ਜੀਰੇ। ਜੇ ਦਸ ਦਸ ਰਿਸ਼ਤੇਦਾਰ ਵੀ ਹੋਣ ਤਾਂ ਤਾਂ ਵੀ ਵੋਟ ਕਿੰਨੀ ਬਣ ਜਾਂਦੀ? ਦੋਵੇਂ ਦੋਵੇਂ ਹੱਥ ਖੜੇ ਕਰਿਓ, ਵਿਸ਼ਵਾਸ ਦਵਾਇਓ, ਵਿਸ਼ਵਾਸ ਦਵਾਇਓ ਕਿ ਅੱਜ ਤੋਂ ਘਰ ਘਰ ਜਾਉਂਗੇ, ਕਿਉਂਕਿ ਇਲੈਕਸ਼ਨ ਮੈਂ ਨਹੀਂ ਲੜਦਾ, ਤੁਸੀਂ ਲੜਦੇ ਹੋ। ਮੈਂ ਤੁਹਾਡਾ ਪੁੱਤਰ ਆ, ਭਤੀਜਾ ਵਾਂ, ਭਰਾ ਵਾਂ। ਤਕੜੇ ਹੋ ਜਾਓ, ਤਕੜੇ ਹੋ ਕੇ ਘਰ ਘਰ ਵੋਟਾਂ ਕਹੋ। ਔਰ ਤੁਹਾਡੇ ਨਾਲ ਇਹ ਪੁੱਤਰ ਤੁਹਾਡਾ ਵਾਅਦਾ ਕਰਦਾ, ਜਿਹੜੀ ਪੱਗ ਆ, ਤੇ ਮੈਨੂੰ ਪਤਾ ਪੱਗ ਦੀ ਜ਼ਿੰਮੇਵਾਰੀ ਕੀ ਹੁੰਦੀ ਏ। ਮੈਂ ਵੀ ਪਹਿਲਾਂ ਇਹਨਾਂ ਵਰਗਾ ਅਣਜਾਣ ਸੀ, ਮੈਂ ਵੀ ਅਣਜਾਣ ਸੀ, ਪਰ ਜਿੱਦਣ ਮੇਰੇ ਬਾਪੂ ਦਾ ਭੋਗ ਸੀ, ਮੇਰੇ ਬਾਪੂ ਦਾ, ਉਦਣ ਮੈਨੂੰ ਪਤਾ ਜਿਹੜਾ ਬਾਪੂ ਦੇ ਜਾਣ ਬਾਅਦ ਘਾਟਾ ਪਿਆ। ਜਦੋਂ ਪੱਗ ਮੇਰੇ ਸਿਰ ਤੇ ਰੱਖੀ, ਉਦਣ ਪਤਾ ਲੱਗਾ ਕਿ ਪੱਗ ਕੀ ਚੀਜ਼ ਆ, ਪਿਓ ਦੀ ਪੱਗ ਕੀ ਹੁੰਦੀ, ਜ਼ਿੰਮੇਵਾਰੀ ਹੁੰਦੀ ਕੀ ਆ। ਇਹਨਾਂ ਨੂੰ ਪੱਗ ਦੀ ਕਦਰ ਹੈ ਨਹੀਂ ਜੀ। ਇਹਨਾਂ ਨੇ ਪੱਗਾਂ ਕੁਰਸੀਆਂ ਲੈਣ ਲਈ ਬੰਨੀਆਂ ਨੇ। ਔਰ ਮੇਰੇ ਕੋਲ ਪਰਿਵਾਰਕ ਜ਼ਿੰਮੇਵਾਰੀ ਤੇ ਹੈਗੀ ਸੀ, ਹਲਕੇ ਦੀ ਜ਼ਿੰਮੇਵਾਰੀ ਸੀ। ਔਰ ਪਾਰਟੀ ਦਾ ਧੰਨਵਾਦ ਕਰਦਾ, ਤੁਹਾਡਾ ਧੰਨਵਾਦ ਕਰਦਾ ਕਿ ਜਿਹਨੇ ਨੌ ਹਲਕਿਆਂ ਦੀ ਜ਼ਿੰਮੇਵਾਰੀ ਦਿੱਤੀ। ਅੱਜ ਪੱਗ ਇਹ ਮੇਰੀ ਪੱਗ ਨਹੀਂ, ਅੱਜ ਨੌ ਹਲਕਿਆਂ ਦੀ ਪੱਗ ਆ। ਔਰ ਤੁਹਾਡੇ ਨਾਲ ਵਾਅਦਾ ਕਰਦਾ, ਤੁਹਾਡੀ ਆਵਾਜ਼ ਬਣ ਕੇ ਗੂੰਜਾਂਗਾ, ਆਵਾਜ਼ ਬਣ ਕੇ ਪਾਰਲੀਮੈਂਟ 'ਚ ਗੂੰਜਾਂਗਾ। ਬਸ ਇਹ ਜਿਹੜੀ ਜ਼ਿੰਮੇਵਾਰੀ ਆ, ਇਹਨੂੰ ਕਦੀ ਦਾਗ ਨਹੀਂ ਲੱਗਣ ਦਿੰਦਾ, ਹਮੇਸ਼ਾ ਉੱਚੀ ਕਰਕੇ ਰੱਖਾਂਗਾ। ਔਰ ਭਾਈ ਇੱਕ ਤਰੀਕ ਨੂੰ ਇੱਕ ਤਰੀਕ ਨੂੰ ਇੱਕ ਇੱਕ ਵੋਟ ਜਿਹੜੀ ਆ ਚੋਣ ਨਿਸ਼ਾਨ ਪੰਜੇ ਤੇ ਪਾਉਣੀ ਹੈ। ਕਈ ਕਹਿ ਦਿੰਦੇ ਜੀਰਾ ਬੜਾ ਦੂਰ ਆ। ਮੈਂ ਕੋਈ ਦੂਰ ਨਹੀਂ, ਮੈਂ ਹਰੇਕ ਦੇ ਘਰੇ ਹੈਗਾ, ਕਿਉਂਕਿ ਜੀਰੇ ਤੋਂ ਬਿਨਾਂ ਤੜਕਾ ਨਹੀਂ ਲੱਗਦਾ। ਜੇ ਲੱਗਦਾ ਤਾਂ ਦੱਸ ਦਿਓ ਬਈ।